ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਆ ਕੰਨਿਆ ਰਾਸ਼ੀ ਸਕੀਮ ਬਾਰੇ, ਜੋ ਕਿ ਭਾਰਤ ਸਰਕਾਰ ਵੱਲੋਂ ਚਲਾਈ ਗਈ ਹੈ। ਜੇ ਤੁਹਾਡਾ ਪਹਿਲਾ ਬੱਚਾ ਲੜਕੀ ਆ, ਤਾਂ ਭਾਰਤ ਸਰਕਾਰ ਵੱਲੋਂ ਪੰਜ ਹਜ਼ਾਰ ਰੁਪਏ ਦੀ ਸਕੀਮ ਹੈ ਇਸ 'ਚ। ਜੇ ਤੁਹਾਡਾ ਦੂਜਾ ਬੱਚਾ ਵੀ ਲੜਕੀ ਆ, ਤਾਂ ਛੇ ਹਜ਼ਾਰ ਰੁਪਏ ਦੀ ਇਹਦੀ ਜਿਹੜੀ ਸਕੀਮ ਆ, ਉਹ ਦੇ ਰਹੀ ਹੈ ਭਾਰਤ ਸਰਕਾਰ। ਉਹ ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ ਵੀ ਤੁਹਾਡੇ ਖਾਤਿਆਂ ਵਿੱਚ ਉਹ ਕਿਵੇਂ ਆਊਗੀ ਤੇ ਉਹਨੂੰ ਆਪਾਂ ਕਿਵੇਂ ਅਪਲਾਈ ਕਰਨਾ ਵਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਇਹ ਵੀਡੀਓ ਸਮਝ ਲੱਗੂਗੀ ਪੂਰੀ, ਕਿਵੇਂ ਆਪਾਂ ਅਪਲਾਈ ਕਰਨਾ। ਕੱਲਾ ਕੱਲਾ ਆਪਾਂ ਸਟੈਪ ਸਮਝਾਵਾਂਗੇ ਆਨਲਾਈਨ ਤੇ ਇਹ ਆਪਾਂ ਦੱਸਾਂਗੇ ਵੀ ਕਿਵੇਂ ਤੁਹਾਡੇ ਖਾਤਿਆਂ ਵਿੱਚ ਜਿਹੜਾ ਛੇ ਹਜ਼ਾਰ ਰੁਪਈਆ ਆਉਣਾ ਵਾ। ਚਲੋ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ, ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ ਤੇ ਦੱਸਦੇ ਹਾਂ ਵੀ ਕਿਵੇਂ ਅਪਲਾਈ ਕਰਨਾ। ਸਭ ਤੋਂ ਪਹਿਲਾਂ ਆਪਾਂ ਗੂਗਲ 'ਚ ਆਵਾਂਗੇ ਤੇ ਸਰਚ ਕਰਾਂਗੇ W C D P M M V Y। ਸਭ ਤੋਂ ਪਹਿਲੇ ਤੇ ਕਲਿੱਕ ਕਰਾਂਗੇ, ਫਸਟ ਵਾਲਾ ਜਿਹੜਾ ਲਿੰਕ ਆ, ਉਹ ਤੇ ਕਲਿੱਕ ਕਰਾਂਗੇ ਤੇ ਦੇਖ ਸਕਦੇ ਹਾਂ Ministry of Women and Child Development, ਉਹ ਸਾਈਟ ਤੇ ਉਹਨਾਂ ਦੀ ਤੇ ਆਪਾਂ ਆ ਚੁੱਕੇ ਹਾਂ। ਇੱਥੇ ਦੇਖਾਂਗੇ ਸਿਟੀਜ਼ਨ ਲੌਗਇਨ, ਜਿਹੜਾ ਗ੍ਰੇ ਆਪਣਾ ਬਲੂ ਕਲਰ ਦਾ ਕਾਲਮ ਹੈ ਇੱਕ, ਉਹ ਤੇ ਇੱਥੇ ਕਲਿੱਕ ਕਰਦੇ ਹਾਂ। ਇੱਥੇ ਮੋਬਾਈਲ ਨੰਬਰ ਐਂਟਰ ਕਰਾਂਗੇ। ਮੋਬਾਈਲ ਨੰਬਰ ਐਂਟਰ ਕਰਨ ਤੋਂ ਬਾਅਦ ਵੈਰੀਫਾਈ ਕਰਨਾ ਆਪਾਂ, ਵੈਰੀਫਾਈ ਤੇ ਓਕੇ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਡਿਟੇਲ ਆ ਜਾਣੀ ਹੈ ਆਪਣੀ ਥੱਲੇ, ਇੱਥੇ ਨੇਮ ਫਿਲ ਕਰਨਾ ਵਾ। ਮੋਬਾਈਲ ਨੰਬਰ ਫਿਲ ਕਰਨ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ, ਨੀਚੇ ਤੁਹਾਡਾ ਨੇਮ ਆ ਜਾਣਾ। ਉਸ ਤੋਂ ਬਾਅਦ ਸਟੇਟ ਜਿਹੜੀ ਹੈ ਤੁਹਾਡੀ, ਸਟੇਟ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਡਿਸਟ੍ਰਿਕਟ ਸਿਲੈਕਟ ਕਰ ਲੈਣਾ ਜਿਹੜਾ ਤੁਹਾਡੇ ਜ਼ਿਲ੍ਹੇ ਚੋਂ ਜਿਹੜਾ ਹੈਗਾ ਤੁਹਾਡਾ। ਉਦੋਂ ਬਾਅਦ ਤੁਸੀਂ ਰੂਰਲ ਪਿੰਡ ਹੋ, ਅਰਬਨ ਜਾਂ ਸ਼ਹਿਰ ਦੇ ਵਿੱਚ ਰਹਿੰਦੇ ਹੋ। ਫਿਰ ਬਲਾਕ ਦੇਖ ਲੈਣੇ, ਬਲਾਕ ਕਿਹੜਾ ਆ ਰਿਹਾ ਤੁਹਾਨੂੰ, ਪਿੰਡ ਕਿਹੜਾ ਤੁਹਾਡਾ, ਉਸ ਹਿਸਾਬ ਨਾਲ ਪਿੰਡ ਸਿਲੈਕਟ ਕਰ ਲਿਓ। ਉਸ ਤੋਂ ਬਾਅਦ ਉਹਦੇ ਨਾਲ ਰਿਲੇਸ਼ਨ ਕੀ ਹੈ ਤੁਹਾਡੇ, ਉਹ ਵੀ ਦੇਖ ਸਕਦੇ ਹੋ ਤੁਸੀਂ, ਸੈਲਫ ਹੋ, ਆਪ ਹੋ, ਅਦਰ ਹੋ, ਮਦਰ ਹੋ, ਮਦਰ ਇਨ ਲਾ ਵਾ, ਮਦਰ ਆ, ਫਾਦਰ ਇਨ ਲਾ ਵਾ ਜਾਂ ਫਾਦਰ ਤੁਹਾਡਾ, ਉਹਦੇ ਨਾਲ ਜਿਹੜਾ ਰਿਲੇਸ਼ਨ ਕੀ ਹੈ, ਉਹ ਤੁਸੀਂ ਇੱਥੇ ਓਕੇ ਕਰਨਾ ਵਾ। ਤੇ ਫਿਲ ਕਰਨ ਤੋਂ ਬਾਅਦ ਸਾਰਾ ਥੱਲੇ ਨੀਚੇ ਕ੍ਰੀਏਟ ਅਕਾਊਂਟ ਆ, ਉਹ ਤੇ ਆਪਾਂ ਓਕੇ ਕਰਾਂਗੇ। ਉਸ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ ਤੇ ਇੱਕ O T P ਆਊਗਾ, O T P fill ਕਰਕੇ ਆਪਾਂ ਅੱਗੇ ਵਧਾਂਗੇ। ਇੱਥੇ ਤੁਸੀਂ ਅਕਾਊਂਟ ਬਣਾਉਣ ਤੋਂ ਬਾਅਦ ਪੰਜ ਮਿੰਟ ਵੇਟ ਕਰਨੀ ਹੈ, ਫਿਰ ਆਪਣਾ ਮੋਬਾਈਲ ਨੰਬਰ ਫਿਲ ਕਰਨਾ ਦੁਬਾਰਾ ਲੌਗਇਨ ਹੋ ਕਰਨ ਲਈ। ਮੋਬਾਈਲ ਨੰਬਰ ਫਿਲ ਕਰਨ ਤੋਂ ਬਾਅਦ ਵੈਰੀਫਾਈ, O T P ਆਊਗਾ ਤੁਹਾਡੇ।
O T P fill ਕਰਨਾ ਤੇ ਕੈਪਚਾ ਕੋਡ ਫਿਲ ਕਰਨਾ। ਉਸ ਤੋਂ ਬਾਅਦ ਫਿਰ ਆਪਾਂ ਵੈਲੀਡੇਟ ਕਰਾਂਗੇ। O T P ਤੇ ਕੈਪਚਾ ਕੋਡ ਫਿਲ ਕਰਨ ਤੋਂ ਬਾਅਦ ਵੈਲੀਡੇਟ ਕਰਾਂਗੇ। ਨੈਕਸਟ ਪੇਜ ਜਿਹੜਾ ਆਪਣਾ ਖੁੱਲ ਕੇ ਆ ਜਾਊਗਾ। ਅੱਗੇ ਉੱਪਰ ਤਿੰਨ ਡਾਟ ਦਿੱਤੇ ਹੋਏ, ਉੱਤੇ ਕਲਿੱਕ ਕਰਾਂਗੇ। ਡਾਟਾ ਐਂਟਰੀ ਤੇ, ਬੈਨੀਫਿਸ਼ਰੀ ਰਜਿਸਟਰ ਰਜਿਸਟ੍ਰੇਸ਼ਨ ਤੇ ਉੱਪਰ ਤੁਸੀਂ ਦੇਖ ਸਕਦੇ ਹੋ, ਫਸਟ ਵਾਲਾ ਕਾਲਮ ਹੈਗਾ ਜਿਹੜਾ, is beneficiary as employee of central government, state government or P S U? ਤੁਸੀਂ ਸੈਂਟਰ ਗਵਰਨਮੈਂਟ ਜਾਂ ਪੰਜਾਬ ਗਵਰਨਮੈਂਟ ਵਿੱਚ ਤੁਸੀਂ EMPLOYE ਤਾਂ ਨਹੀਂ ਹੈਗੇ ਗਵਰਨਮੈਂਟ। ਜੇ ਤੁਸੀਂ ਹੈਗੇ ਤਾਂ ਫਿਰ ਇਹਦੀ ਜਿਹੜੀ ਆਪਾਂ ਤੁਸੀਂ ਇਹਦਾ ਬੈਨੀਫਿਟ ਨਹੀਂ ਲੈ ਸਕਦੇ, ਆਪਾਂ ਨੋ ਕਰਾਂਗੇ। ਜੇ ਤੁਹਾਡੀ ਫਸਟ ਬੇਬੀ ਆ ਤਾਂ ਤੁਸੀਂ ਪਹਿਲੇ ਤੇ ਓਕੇ ਕਰਨਾ ਵਾ, ਜੇ ਸੈਕੰਡ ਬੇਬੀ ਤੁਹਾਡੀ ਲੜਕੀ ਹੈ ਤਾਂ ਉੱਪਰ ਸੈਕੰਡ ਵਾਲੇ ਤੇ ਕਰਨਾ ਵਾ। ਤੇ ਤੁਹਾਨੂੰ ਜਿਹੜਾ ਇਹਦਾ ਬੈਨੀਫਿਟ ਆ ਫਿਰ ਛੇ ਹਜ਼ਾਰ ਦਾ, ਜੇ ਤੁਸੀਂ ਫਸਟ ਵਾਲੇ ਬੇਬੀ ਤੇ ਕਰਦੇ ਤਾਂ ਪੰਜ ਹਜ਼ਾਰ ਰੁਪਏ ਦਾ। ਉਸ ਤੋਂ ਬਾਅਦ ਨੰਬਰ ਆਫ ਲਿਵਿੰਗ ਚਾਈਲਡ, ਤੁਹਾਡੇ ਕਿੰਨੇ ਬੱਚੇ ਆ, ਇੱਕ ਆ, ਦੋ ਆ, ਤਿੰਨ, ਚਾਰ, ਜਿੰਨੀ ਵੀ ਉਹ ਤੁਹਾਡੀ ਆਪਸ਼ਨ ਉੱਥੇ ਚੂਜ਼ ਕਰ ਲੈਣੀ ਆ। ਉਸ ਤੋਂ ਬਾਅਦ ਬੈਨੀਫਿਸ਼ਰੀ ਐਜ਼ ਆਧਾਰ ਕਾਰਡ, ਤੁਹਾਡਾ ਜਿਹੜਾ ਆਧਾਰ ਕਾਰਡ ਜੈਸੀ ਲਿਖਣਾ ਇੱਥੇ। ਉਸ ਤੋਂ ਬਾਅਦ ਨੀਚੇ ਕਾਲਮ ਨੂੰ ਟਿਕ ਕਰ ਲੈਣਾ ਵਾ। ਉਸ ਤੋਂ ਬਾਅਦ ਨੇਮ ਆਉਣਾ ਵਾ ਇੱਥੇ, ਫਿਰ ਆਧਾਰ ਨੰਬਰ ਤੁਸੀਂ, ਫਿਰ ਡੇਟ ਆਫ ਬਰਥ ਪਾਉਣੀ ਆ। ਉਸ ਤੋਂ ਬਾਅਦ ਏਜ ਉਹਨੇ ਆਪਣੇ ਆਪ ਹੀ ਚੱਕ ਲੈਣੀ ਆ ਤੁਹਾਡੀ। ਅੱਗੇ ਕੈਟਾਗਰੀ ਨੇਮ, ਇੱਥੇ ਤੁਸੀਂ ਅਦਰਸ ਵੀ ਭਰ ਸਕਦੇ ਹੋ, ਐਸਸੀ, ਐਸਟੀ, ਠੀਕ ਹੈ, ਜਿਹੜੀ ਤੁਹਾਡੀ ਹੈਗੀ ਹੈ। ਉਸ ਤੋਂ ਮੋਬਾਈਲ ਨੰਬਰ ਤੁਹਾਡਾ ਨੀਚੇ ਆਪਣੇ ਆਪ ਹੀ ਆਈ ਜਾਣਾ ਵਾ। ਉਸ ਤੋਂ ਬਾਅਦ ਮੋਬਾਈਲ ਨੰਬਰ ਬਿਲੋਂਗ ਟੂ, ਇੱਥੇ ਤੁਸੀਂ ਕਿੰਨਾ ਦਾ ਮੋਬਾਈਲ ਨੰਬਰ ਸੈਲਫ ਆ, ਤੁਸੀਂ ਆਪਣੇ ਆਪ ਦਾ ਵਾ, ਹਸਬੈਂਡ ਦਾ, ਮਦਰ ਦਾ, ਫਾਦਰ ਦਾ, ਕੋਈ ਵੀ ਆਪਸ਼ਨ ਜਿਹੜੀ ਤੁਹਾਨੂੰ ਹੈਗੀ ਤੁਹਾਡੇ ਮੁਤਾਬਕ ਉਹ ਤੁਸੀਂ ਚੂਜ਼ ਕਰ ਲੈਣੀ ਆ। ਅੱਗੇ ਹੈਗਾ ਵਾ ਸਿਲੈਕਟ ਡਾਕੂਮੈਂਟ ਕ੍ਰਾਈਟੇਰੀਆ, ਉਹਦੇ ਤੇ ਓਕੇ ਕਰਨਾ। ਇਹਦੇ ਤੇ ਤੁਸੀਂ ਦੇਖ ਸਕਦੇ ਹੋ ਈ ਸ਼ਰਮ ਕਾਰਡ ਵੀ ਹੈਗਾ ਵਾ, ਠੀਕ ਹੈ, ਤੁਹਾਡਾ ਰਾਸ਼ਨ ਕਾਰਡ ਵੀ ਹੈਗਾ ਵਾ, ਐਸਟੀ women ਵੀ, ਐਸਸੀ women ਜੇ ਤੁਹਾਡੇ ਉਹ ਬਣੇ ਹੋਏ ਐਸਸੀ ਦਾ ਕੋਈ ਤੁਹਾਡਾ ਸਰਟੀਫਿਕੇਟ, ਹੋਰ ਵੀ ਬਹੁਤ ਸਾਰੀਆਂ ਆਪਸ਼ਨਾਂ ਨੇ ਇਹਦੇ 'ਚ। ਜਿਹੜੀ ਵੀ ਤੁਹਾਨੂੰ ਆਪਸ਼ਨ ਸਹੀ ਲੱਗਦੀ ਆ, ਤੁਸੀਂ ਜਿਹੜਾ ਤੁਹਾਡੇ ਕੋਲ ਉਪਲਬਧ ਆ ਤੇ ਉਹ ਤੁਸੀਂ ਇੱਥੇ ਡਾਕੂਮੈਂਟ ਜਿਹੜਾ ਉਹ ਅਪਲੋਡ ਕਰਨਾ ਵਾ। ਉਸ ਤੋਂ ਬਾਅਦ ਆਇਡੈਂਟੀਫਾਈ ਨੰਬਰ, ਜਿਹੜਾ ਤੁਹਾਡਾ ਸਰਟੀਫਿਕੇਟ ਦਾ ਨੰਬਰ ਆ ਉਹ ਚੂਜ਼ ਕਰਨਾ ਵਾ। ਉਸ ਤੋਂ ਬਾਅਦ ਚੂਜ਼ ਫਾਈਲ, ਇੱਥੇ ਜਿਹੜੀ ਉਹਦੀ ਆਪਣੀ ਫੋਟੋ ਆ ਜਿਹੜੀ ਅਪਲੋਡ ਕਰਨੀ ਆ ਉਹਦੀ ਡਾਕੂਮੈਂਟ ਦੀ, ਜਿਹੜਾ ਵੀ ਤੁਸੀਂ ਇੱਥੇ ਫਿਲ ਕਰੋਗੇ।
ਇੱਥੇ ਜਿਹੜੀ ਡਾਕੂਮੈਂਟ ਦੀ ਇਹ ਫੋਟੋ ਅਪਲੋਡ ਕਰਨੀ ਹੈ ਤੁਸੀਂ, ਜਿਹੜਾ ਇਸ ਵਿੱਚ ਫਿਲ ਕਰੋਗੇ। ਉਸ ਤੋਂ ਬਾਅਦ ਨੀਚੇ ਆ ਜਾਂਦਾ ਵਾ, ਉਸ ਤੋਂ ਬਾਅਦ ਆ ਜਾਂਦਾ M C T T S R C H I D। ਇਹ ਤੁਹਾਡੇ ਜਿਹੜੇ ਆਂਗਨਵਾੜੀ ਸੈਂਟਰ ਖੁੱਲ੍ਹੇ ਉਹਨਾਂ ਤੋਂ ਇੱਕ ਤੁਹਾਡਾ ਜਿਹੜਾ ਕਾਰਡ ਬਣਦਾ ਹੁੰਦਾ ਬਰਥ ਮੌਕੇ ਬੱਚੇ ਦੇ, ਉਹਦਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਆ ਉਹ ਫਿਲ ਕਰਨਾ ਵਾ। ਫਿਰ ਉਹ ਕਾਰਡ ਦੀ ਜਿਹੜੀ ਰਜਿਸਟ੍ਰੇਸ਼ਨ ਡੇਟ ਆ ਉਹ ਫਿਲ ਕਰਨੀ ਹੈ। ਉਸ ਤੋਂ ਬਾਅਦ ਲਾਸਟ ਜਿਹੜੀ ਆ ਮੈਂਸਟਰੂਅਲ ਪੀਰੀਅਡ ਜਿਹੜੀ ਉਹਦੀ ਡੇਟ ਆ ਉਹ ਉੱਤੇ ਦਿੱਤੀ ਹੋਊ, ਉਹ ਤੁਸੀਂ ਕਰ ਲਿਓ। ਉਸ ਤੋਂ ਬਾਅਦ ਚੈੱਕਅਪ ਦੀ ਜਿਹੜੀ ਡੇਟ ਆ ਤੁਹਾਡੀ ਉੱਤੇ ਦਿੱਤੀਆਂ ਹੋਣਗੀਆਂ ਸਾਰੀਆਂ, ਉਹ ਤੋਂ ਦੇਖ ਕੇ ਤੁਸੀਂ ਇੱਥੇ ਫਿਲ ਕਰ ਲੈਣੀ ਹੈ। ਇੱਥੇ ਯੈਸ ਕਰ ਦੇਣਾ ਤੁਸੀਂ। ਉਸ ਤੋਂ ਬਾਅਦ actual date of child birth, ਉਹ ਜਿਹੜੀ ਉਹਦੀ ਡੇਟ ਆਫ ਬਰਥ ਆ ਬੱਚੇ ਦੀ, ਉਹ ਤੁਸੀਂ ਫਿਲ ਕਰ ਦੇਣੀ ਹੈ। ਅੱਗੇ ਤੁਹਾਡਾ ਐਡਰੈਸ ਉਹ ਜਿਹੜਾ ਆਪਾਂ ਪਹਿਲਾਂ ਫਿਲ ਕੀਤਾ ਸੀ, ਉਹ ਤੁਹਾਡਾ ਸਾਡਾ ਸਾਰਾ ਇੱਥੇ ਡਿਟੇਲ ਆਈ ਜਾਣੀ ਹੈ। ਨੀਚੇ ਤੁਸੀਂ ਪਿੰਨ ਕੋਡ ਫਿਲ ਕਰਨਾ ਵਾ। ਉਸ ਤੋਂ ਬਾਅਦ ਨੀਚੇ ਤੁਸੀਂ ਪਿੰਨ ਕੋਡ ਫਿਲ ਕਰਨਾ ਵਾ। ਉਸ ਤੋਂ ਬਾਅਦ ਨੀਚੇ ਜਿਹੜੀ ਆਪਸ਼ਨ ਖੋਲੋਗੇ, ਇਹ 'ਚ ਤੁਹਾਡੀ ਆਂਗਨਵਾੜੀ ਸੈਂਟਰ ਜਿਹੜਾ ਕਿਹੜਾ ਵਾ ਉਹ ਸਿਲੈਕਟ ਕਰਨਾ ਵਾ। ਉਸ ਤੋਂ ਬਾਅਦ ਨੀਚੇ ਸਬਮਿਟ ਬਟਨ ਆ ਜਿਹੜਾ, ਉਹ ਤੇ ਸਬਮਿਟ ਕਰ ਦੇਣਾ ਵਾ। ਤੇ ਇਹ ਸਬਮਿਟ ਕਰਨ ਤੋਂ ਬਾਅਦ ਤੁਹਾਡਾ ਜਿਹੜਾ ਫਾਰਮ ਆਪਣੇ ਆਪ ਸਬਮਿਟ ਹੋ ਜਾਊਗਾ ਤੇ ਜਿਹੜੀ government ਵੱਲੋਂ ਸੁਵਿਧਾ ਦਿੱਤੀ ਗਈ ਹੈ ਛੇ ਹਜ਼ਾਰ ਰੁਪਏ ਦੀ, ਉਹ ਤੁਹਾਡੇ ਅਕਾਊਂਟ ਵਿੱਚ ਜਿਹੜਾ ਆਧਾਰ ਕਾਰਡ ਜਿਹੜਾ ਆਪਾਂ ਨੰਬਰ ਫਿਲ ਕੀਤਾ, ਜਿਹੜਾ ਆਟੋਮੈਟਿਕਲੀ ਜਿਹੜਾ ਲਿੰਕ ਆ ਉਹਦੇ ਨਾਲ ਅਕਾਊਂਟ ਨੰਬਰ ਉਹਦੇ ਵਿੱਚ ਤੁਹਾਡੇ ਆ ਜਾਊਗੀ। ਤੇ ਇਸ ਤਰ੍ਹਾਂ ਜਿਹੜਾ ਤੁਸੀਂ ਇਹਦਾ ਬੈਨੀਫਿਟ ਲੈ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।